ਛੱਠ ਪੂਜਾ ਕਰਨ ਵਾਲਿਆਂ ਦੇ ਨਾਲ ਇਸ ਵਾਰ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮਾਛੀਵਾੜਾ ਦੇ ਨੇੜਲੇ ਪਿੰਡ ਗੁਰੂਗੜ੍ਹ ਦੇ ਵਾਸੀ ਕਰਨ ਕੁਮਾਰ ਦੀ 9 ਸਾਲਾ ਬੱਚੀ ਦੇ ਨਾਲ ਅਜਿਹਾ ਕੁਝ ਵਾਪਰਿਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਤੁਹਾਨੂੰ ਦੱਸ ਦਈਏ ਕਿ ਮਾਛੀਵਾੜਾ ਦੇ ਨੇੜਲੇ ਪਿੰਡ ਗੁਰੂਗੜ੍ਹ ਦੇ ਵਾਸੀ ਕਰਨ ਕੁਮਾਰ ਦੀ 9 ਸਾਲਾ ਬੱਚੀ ਆਂਚਲ ਕੁਮਾਰੀ ਛੱਠ ਪੂਜਾ ਦੌਰਾਨ ਮੱਥਾ ਟੇਕਣ ਦੇ ਲਈ ਸਤਲੁਜ ਦਰਿਆ ਤੇ ਗਈ ਸੀ, ਜਿੱਥੇ ਹੋਰ ਵੀ ਪ੍ਰਵਾਸੀ ਭਾਈਚਾਰਾ ਮੌਜੂਦ ਸੀ, ਛੱਠ ਮਈਆ ਦੀ ਪੂਜਾ ਕਰ ਰਹੇ ਸਨ। ਤਾਂ ਜਿੱਥੇ ਇਹ ਘਟਨਾ ਵਾਪਰਦੀ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਸੋਗ ਦੇ ਵਿੱਚ ਹੋ ਜਾਓਗੇ ਤੇ ਪਰਿਵਾਰ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਤੁਹਾਨੂੰ ਦੱਸ ਦਈਏ ਕਿ ਆਂਚਲ ਕੁਮਾਰੀ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਈ। ਜਾਣਕਾਰੀ ਦੇ ਮੁਤਾਬਕ ਆਂਚਲ ਕੁਮਾਰੀ ਕੱਲ 27 ਅਕਤੂਬਰ ਸ਼ਾਮ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਛੱਠ ਮਾਤਾ ਦੀ ਪੂਜਾ ਕਰਨ ਦੇ ਲਈ ਪਹੁੰਚੀ ਸੀ। ਪਰਿਵਾਰਕ ਮੈਂਬਰ ਪੂਜਾ ਕਰਨ ਦੇ ਵਿੱਚ ਰੁੱਝੇ ਹੋਏ ਸਨ, ਜਦੋਂ ਕਿ ਚਾਰ ਬੱਚੇ ਸਤਲੁਜ ਦੇ ਦਰਿਆ ਦੇ ਪਾਣੀ ਦੇ ਵਿੱਚ ਨਹਾਉਣ ਲੱਗ ਪਏ। ਤਾਂ ਲੜਕੀ ਦੇ ਪਿਤਾ ਕਿਰਨ ਕੁਮਾਰ ਨੇ ਦੱਸਿਆ ਹੈ ਕਿ ਜਦੋਂ ਬੱਚੇ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਰੁੜਨ ਲੱਗੇ ਤਾਂ ਉਹਨਾਂ ਦੇ ਬਚਾਅ ਦੇ ਲਈ ਰੌਲਾ ਪੈਣ ਲੱਗਿਆ। ਪਰਿਵਾਰ ਦੇ ਇੱਕ ਮੈਂਬਰ ਵੱਲੋਂ ਬੱਚਿਆਂ ਨੂੰ ਬਚਾਉਣ ਦੇ ਲਈ ਪਾਣੀ ਵਿੱਚ ਛਾਲ ਮਾਰ ਦਿੱਤੀ, ਜਿਸ ਦੇ ਵਿੱਚ ਤਿੰਨ ਬੱਚਿਆਂ ਨੂੰ ਤਾਂ ਬਚਾ ਲਿਆ ਗਿਆ। ਅਫਸੋਸ, ਆਂਚਲ ਕੁਮਾਰੀ ਪਾਣੀ ਦੇ ਵਿੱਚ ਰੁੜ ਗਈ, ਜਿਸ ਦੀ ਹਜੇ ਤੱਕ ਕੋਈ ਵੀ ਉੱਗ ਸੁੱਗ ਨਹੀਂ ਹੈ। ਪਰਿਵਾਰਕ ਮੈਂਬਰ ਕਾਫੀ ਦੇਰ ਤੱਕ ਪਾਣੀ ਵਿੱਚ ਉਸ ਦੀ ਤਲਾਸ਼ ਕਰਦੇ ਰਹੇ ਤਾਂ ਅੱਜ ਗੋਤਾਖੋਰ ਵੀ ਬੁਲਾਏ ਗਏ ਸਨ, ਪਰ ਆਂਚਲ ਕੁਮਾਰੀ ਦੀ ਕੋਈ ਉੱਗ ਸੁੱਗ ਨਹੀਂ ਲੱਗੀ ਹੈ। ਤਾਂ ਆਂਚਲ ਕੁਮਾਰੀ ਦੇ ਪਾਣੀ ਵਿੱਚ ਡੁੱਬਣ ਦੇ ਕਾਰਨ ਪਰਿਵਾਰ ਵਿੱਚ ਸੋਗ ਦਾ ਮਾਹੌਲ ਹੈ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਬੱਚੀ ਦੀ ਤਲਾਸ਼ ਕੀਤੀ ਜਾਵੇ।
ਊਸ਼ਾ ਰਾਣੀ ਜੀ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਮੇਰੀ ਭਤੀਜੀ ਸੀ।
ਕੀ ਗੱਲਬਾਤ ਹੋਈ?
ਅਸੀਂ ਛੱਠ ਪੂਜਾ ਕਰਨ ਉੱਥੇ ਸਤਲੁਜ ਦਰਿਆ ਤੇ ਗਏ ਸੀਗੇ। ਅਸੀਂ ਤਾਂ ਪਾਣੀ 'ਚ ਖੜੇ ਸੀਗੇ, ਉਹ ਨਹਾਉਣ ਵੜ ਗਈ ਕੱਪੜੇ ਕੁਪੜੇ ਖੋਲ ਕੇ। ਤਿੰਨ ਜਵਾਕ ਹੋਰ ਵੀ ਸੀਗੇ ਉਹਦੇ ਨਾਲ, ਉਹਨਾਂ ਨੂੰ ਤਾਂ ਕੱਢ ਲਿਆ ਉਹਨੇ ਮਾਸੜ ਨੇ, ਉਹ ਰਹਿ ਗਈ ਪਿੱਛੇ ਹੀ, ਅੱਗੇ ਨਿਕਲ ਗਈ ਉਹ, ਮਿੱਟੀ ਦੇ ਰੇਤ ਦੇ ਥੱਲੇ ਦੱਬ ਗਈ ਉਹ।
ਤੇ ਤੁਹਾਡੇ ਸਾਹਮਣੇ ਹੋਇਆ ਸਾਰਾ?
ਹਾਂਜੀ, ਅਸੀਂ ਦੇਖਿਆ ਦੋ ਵਾਰ ਉਹਨੂੰ ਹੱਥ ਉੱਪਰ ਚੱਕਦੀ ਨੂੰ। ਉੱਥੇ ਗਏ, ਫਿਰ ਉੱਥੇ ਲੱਭੀ ਨਹੀਂ ਹੈਗੀ। ਹਾਂਜੀ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਸਾਡੀ ਭਤੀਜੀ ਨੂੰ ਛੇਤੀ ਤੋਂ ਛੇਤੀ ਲੱਭ ਕੇ ਦੇਵੇ ਕਿ ਅਸੀਂ ਉਹ ਸੰਤੋਖ ਕਰ ਲਈਏ ਆਪਣੇ ਭਤੀਜੀ ਨੂੰ ਦੇਖ ਕੇ ਹੀ।
ਕਰਨ ਕੁਮਾਰੀ।
ਪਿੰਡ?
ਪਿੰਡ ਗੁਰੂਗੜ੍ਹ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਇਹ ਹੋਈ ਆ ਵੀ ਮੈਂ ਇਹ ਸ਼ਾਮ ਨੂੰ ਮੱਥਾ ਟੇਕਣ ਗਏ ਸੀ ਛੱਠ ਪੂਜਾ ਦਰਿਆ ਤੇ ਹੀ।
ਕਿਹੜੇ ਦਰਿਆ ਤੇ?
ਸਤਲੁਜ ਦਰਿਆ ਤੇ ਹੀ।
ਅੱਛਾ।
ਉੱਥੇ ਹੀ ਬੱਚੀ ਨਹਾਉਣ ਲੱਗ ਗਈ, ਇਹ ਆਪਣੇ ਕੰਮ ਕਾਰਾਂ 'ਚ ਲੱਗੇ ਸੀਗੇ। ਚਾਰ ਬੱਚੇ ਸੀਗੇ, ਤਿੰਨ ਤਾਂ ਖਿੱਚ ਲਏ ਇਹਨਾਂ ਨੇ ਜੀ। ਉਹ ਜਿਹੜੀ ਮੇਰੀ ਬੇਟੀ ਸੀਗੀ, ਉਹ ਰੇਤ 'ਚ ਆ ਗਈ, ਪਾਣੀ ਵੱਧ ਦਰਿਆ 'ਚ। ਉਹ ਰੇਤ 'ਚ ਲੰਘ ਗਈ ਗਾਹਾਂ ਜੀ।
ਬਚਾਉਣ ਦੀ ਕੋਸ਼ਿਸ਼
ਬਚਾਉਣ ਦੀ ਕੋਸ਼ਿਸ਼ ਕਰੀ ਆ, ਹਾਂਜੀ। ਕਈ ਬੰਦੇ ਲੱਗੇ ਰਹੇ ਹਨੇਰੇ ਤੱਕ ਹੀ, ਪਰ ਮਿਲੀ ਨਹੀਂ ਫਿਰ।
ਮਿਲੀ ਨਹੀਂ।
ਹਾਂਜੀ, ਦੂਏ ਦਿਨ ਅਸੀਂ ਗੋਤਾਖੋਰ ਵੀ ਲਿਆਏ।
ਉਹ ਬੰਦੇ ਲੱਗੇ।
ਗੋਤਾਖੋਰਾਂ ਨੇ ਲੱਭਿਆ?
ਲੱਭਿਆ, ਹਾਂਜੀ, ਲੱਗੇ ਰਹੇ 3-4 ਘੰਟੇ, ਮਿਲੀ ਨਹੀਂ। ਉਹ ਕਹਿੰਦੇ ਵੀ ਰੇਤੇ ਥੱਲੇ ਦੱਬੀ ਗਈ, ਵੀ 1-2 ਦਿਨ ਤੱਕ ਵੇਟ ਕਰੋ, ਵੀ ਪਾਣੀ ਭਰੂਗਾ ਪੇਟ 'ਚ, ਸ਼ਾਇਦ ਉੱਪਰ ਆ ਜਾਵੇ ਲਾਸ਼ ਜੀ। ਕੋਸ਼ਿਸ਼ ਕਰਾਂਗੇ ਵੀ ਫੋਨ ਕਰਾਂਗੇ ਤੁਹਾਨੂੰ ਜੇ ਲਾਸ਼ ਆ ਗਈ।
ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਆਂਚਲ ਕੁਮਾਰੀ।
ਕਿੰਨੀ ਉਮਰ ਹੈ?
ਉਮਰ ਉਹਦੀ 9 ਸਾਲ।
ਹੈਂ?
9 ਸਾਲ।
ਅੱਛਾ, ਠੀਕ। ਕਿੰਨੇ ਬੱਚੇ ਨੇ ਤੁਹਾਡੇ?
ਚਾਰ ਹੈ, ਦੋ ਬੇਟੇ ਆ, ਦੋ ਬੇਟੀਆਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਵੀ ਸਾਡੀ ਬੱਚੀ ਲਾਸ਼ ਮਿਲ ਜਾਵੇ ਤੇ ਸਾਨੂੰ ਜੋ ਵੀ।
ਮੁਕੇਸ਼ ਕੁਮਾਰ।
ਕੀ ਲੱਗਦੀ ਹੈ ਲੜਕੀ ਜਿਹੜੀ ਡੁੱਬੀ ਤੁਹਾਡੀ?
ਪੋਤੀ ਲੱਗਦੀ ਹੈ, ਪੋਤੀ ਲੱਗਦੀ ਹੈ। ਮੇਰਾ ਸਾਂਢੂ ਦਾ ਕੁੜੀ, ਉਹ ਪੋਤੀ।
ਅੱਛਾ, ਕੀ ਗੱਲਬਾਤ ਹੋਈ ਹੈ?
ਛਠ ਪੂਜੇ ਤੇ ਕੱਲ ਗਏ ਸੀ ਅਸੀਂ ਮੱਥਾ ਟੇਕਣ ਸ਼ਾਮ ਵੇਲੇ, ਤੇ ਉੱਥੇ ਅਸੀਂ ਮੱਥਾ ਮੱਥਾ ਟੇਕਣ ਲੱਗ ਗਏ ਤੇ ਜਵਾਕ ਤਿੰਨੇ ਚਾਰੇ ਨਹਾਉਣ ਲੱਗ ਗਏ ਤੇ ਅਸੀਂ ਉੱਧਰ ਲੱਗੇ ਹੋਏ ਸੀਗੇ। ਤੇ ਜਦ ਇਹਨਾਂ ਨੇ ਡੁੱਬਣ ਲੱਗ ਗਿਆ ਤੇ ਇੱਕ ਜਵਾਕ ਨੇ ਚੀਕਾ ਮਾਰਿਆ ਵੀ ਅਸੀਂ ਡੁੱਬ ਚੱਲੇ, ਡੁੱਬ ਚੱਲੇ। ਮੌਕੇ ਤੇ ਮੈਂ ਮੌਜੂਦ ਸੀਗਾ। ਫਿਰ ਮੈਂ ਸੋਚਿਆ ਸਮਝਿਆ ਨਹੀਂ, ਮੈਂ ਛਾਲ ਮਾਰ ਕੇ ਦੋ ਜਵਾਕ ਨੂੰ ਫੜ ਲਿਆ। ਦੋ ਜਵਾਕ ਨੂੰ ਖਿੱਚ ਕੇ ਬਾਹਰ ਕੱਢਿਆ, ਤੀਜੇ ਨੂੰ ਹੱਥ ਪਾ ਲਿਆ। ਤੀਜੇ ਨੂੰ ਜੇ ਕੱਢਿਆ, ਜਦ ਨੂੰ ਉਹ ਕੁੜੀ ਦੂਰ ਤੱਕ ਚਲੇ ਗਈ। ਜਦ ਫਿਰ ਉਹਦੇ ਮਗਰ ਗਏ ਅਸੀਂ, ਇੱਕ ਵਾਰੀ ਦਿਖਾਈ ਦਿੱਤੀ, ਮੁੜ ਕੇ ਉਹ ਥੱਲੇ ਬਹਿ ਗਈ, ਫਿਰ ਦਿਖਾਈ ਨਹੀਂ ਦਿੱਤੀ। ਬਸ।
ਤੁਸੀਂ ਕੋਸ਼ਿਸ਼ ਕੀਤੀ?
ਹਾਂ, ਅਸੀਂ ਹਨੇਰੇ ਤੱਕ ਜਦ ਤਾਈਂ ਦਿਖਿਆ ਸਾਨੂੰ, ਇਹ ਤੋਂ ਵੀ ਹੋਰ ਹੋ ਜਾਣਾ ਸੀ, ਅਸੀਂ ਉੱਥੇ ਹੀ ਲੱਭੀ।
ਤੈਰਨਾ ਜਾਣਦੇ ਹੋ?
ਹਾਂਜੀ, ਨਹੀਂ ਜੀ, ਤੈਰਨਾ ਨਹੀਂ ਜਾਂਦੇ, ਮਾੜਾ ਮੋਟਾ ਹੀ ਤੈਰਦੇ ਸੀ ਅਸੀਂ, ਬਸ ਮਾੜਾ ਮੋਟਾ ਜਾਂਦੇ ਸੀ, ਮਾੜਾ ਮੋਟਾ ਫਿਰ ਸਾਈਡ 'ਚ ਆ ਜਾਂਦੇ ਸੀ।
ਤੇ ਕਿੰਨੇ ਬੱਚੇ ਸੀ ਟੋਟਲ?
ਚਾਰ ਸੀਗਾ ਜੀ।
ਤਿੰਨ ਨੂੰ ਬਚਾ ਲਿਆ?
ਤਿੰਨ ਨੂੰ ਬਚਾ ਲਿਆ ਜੀ।
ਇੱਕ ਉਹ ਚਲੇ ਗਿਆ।
ਇੱਕ ਚਲੇ ਗਏ।
ਕੀ ਅੱਜ ਭਾਲ ਕੀਤੀ ਗਈ ਸੀ ਦੁਬਾਰਾ ਕਿਸੇ ਨੇ?
ਅੱਜ ਗੋਤੇ ਵਾਲੇ ਨੂੰ ਬੁਲਾਇਆ ਸੀ ਜੀ, ਉੱਥੇ ਜਿੱਥੇ ਤੱਕ ਉਹ ਜਾਣੀ ਕਿਲੋ 2 ਕਿਲੋਮੀਟਰ ਤੱਕ ਅੱਗੇ ਤੱਕ ਵੀ ਲੱਭੇ, ਕਿਤੇ ਨਹੀਂ ਪਤਾ ਲੱਗਿਆ। ਫਿਰ ਗੋਤੇ ਵਾਲੇ ਨੇ ਕਿਹਾ ਵੀ ਕੱਲ ਤੱਕ ਦੇਖ ਲਓ, ਕਿਤੇ ਪਾਣੀ ਪੂਣੀ ਭਰ ਕੇ ਉੱਪਰ ਆ ਗਏ, ਫਿਰ ਪਤਾ ਲੱਗ ਜਾਣਗੇ, ਫਿਰ ਤੁਹਾਡੇ ਹਵਾਲੇ ਕਰ ਦਾਂਗੇ।